ਦਾਲਾਂ ਦੀ ਵਧ ਰਹੀ ਕੀਮਤਾਂ ਨੇ ਜਿੱਥੇ ਆਮ ਲੋਕਾਂ ਲਈ ਪਰੇਸ਼ਾਨੀ ਖੜੀ ਕੀਤੀ ਹੈ, ਉੱਥੇ ਜਿਹੜੇ ਕਿਸਾਨਾਂ ਨੇ ਇਸ ਦੀ ਖੇਤੀ ਕੀਤੀ ਹੈ ਉਸ ਦੇ ਵਾਰੇ ਨਿਆਰੇ ਹੋ ਰਹੇ ਨੇ। ਮੈਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਸੁੱਖਾ ਸਿੰਘ ਵਾਲਾ ਤੇ ਇੱਕ ਕਿਸਾਨ ਦੇ ਖੇਤ ਵਿੱਚ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਅਰਹਰ ਦਾ ਇਹ ਖੇਤ ਹੈ ਤੇ ਦਾਲਾਂ ਵਿੱਚ ਸਭ ਤੋਂ ਵੱਧ ਜਿਹੜਾ ਇਸ ਵਾਰ ਰੇਟ ਚੱਲ ਰਿਹਾ ਔਰ ਅਰਹਰ ਦਾ ਰੇਟ ਹੈ। ਤਕਰੀਬਨ ਬਾਜ਼ਾਰ ਦੇ ਵਿੱਚ 250 ਰੁਪਏ ਕਿਲੋ ਤੱਕ ਜਿਹੜੀ ਅਰਹਰ ਦੀ ਦਾਲ ਆ ਉਹ ਵਿਕ ਰਹੀ ਹੈ। ਤੇ ਸਾਡੇ ਨਾਲ ਕਿਸਾਨ ਨੇ ਰਾਜਪਾਲ, ਜਿਹੜੇ ਉਹਨਾਂ ਨੇ ਇਸ ਵਾਰ 2 ਏਕੜ ਦੇ ਵਿੱਚ ਅਰਹਰ ਦੀ ਖੇਤੀ ਕੀਤੀ ਹੈ ਔਰ ਵੱਡੇ ਪੱਧਰ ਤੇ ਮੁਨਾਫਾ ਕਮਾ ਰਹੇ ਨੇ। ਹਾਂਜੀ ਰਾਜਪਾਲ ਜੀ, ਜਿਹੜਾ ਇਸ ਵਾਰ ਤੁਸੀਂ <coughs> ਖੇਤੀ ਕੀਤੀ ਹੈ ਅਰਹਰ ਦੀ, ਤੁਹਾਨੂੰ ਕੀ ਲੱਗਦਾ ਕਿੰਨਾ ਕੁ ਜਿਹੜਾ ਮੁਨਾਫਾ ਹੋ ਰਿਹਾ, ਤੁਹਾਨੂੰ ਕਿੰਨਾ ਕੁ ਫਾਇਦਾ ਹੋ ਰਿਹਾ ਇਹਦਾ?
ਵੀ ਤੋਂ ਕੋਈ ਬਾਰੇ ਨੇ ਰਹੇ ਜੀ, ਅਸੀਂ 2 ਲੱਖ ਤੋਂ, ਮਤਲਬ 2 ਲੱਖ ਤੋਂ ਲੈ ਕੇ ਵਟਾਂਗੇ 2.5 ਲੱਖ ਤੱਕ।
ਅੱਛਾ ਜੀ,
ਹਾਂਜੀ, ਵੀ ਤੋਂ ਕੋਈ ਬਾਰੇ ਨੇ ਰਹੀ ਹੈ ਜਮਾ।
ਅੱਛਾ,
ਵੀ ਗਾਂ ਨੂੰ ਸਾਡੇ ਕੋਲ 6 ਏਕੜ ਨਰਮਾ ਸੀਗਾ, ਉਹ ਨਹੀਂ ਬੀਜਦੇ, ਸਾਰੇ ਹਰ ਹਰੀ ਕਰਨੀ ਹੈ।
ਹਾਂ, ਅੱਛਾ।
ਹਾਂਜੀ,
ਤੇ ਜੇ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਝੋਨੇ ਨਾਲੋਂ ਵੱਧ ਕਿੰਨਾ ਕੁ ਮੁਨਾਫਾ ਇਹਦਾ ਦੇਖਿਆ?
ਵੀ ਜਾਂ ਝੋਨੇ ਦੇ 10 ਏਕੜ ਜੀ, ਜਾਂ ਹਰ ਹਰ ਦਾ 1 ਏਕੜ,
ਅੱਛਾ, ਝੋਨੇ ਦੇ 10 ਏਕੜ ਤੇ ਅਰਹਰ ਦਾ 1 ਏਕੜ।
ਹਰ ਹਰ ਦਾ 1 ਏਕੜ ਜੀ। ਬਾਕੀ ਖਰਚਾ ਹੈ ਨਹੀਂ, ਖਰਚਾ ਬਸ 3000 ਤੋਂ ਲੈ ਕੇ 5000 ਤੱਕ ਦਾ ਖਰਚਾ ਇਹਦੇ।
ਹਾਂ, ਤੇ ਖਰਚੇ ਦੀ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਮੁਨਾਫਾ ਹੈ ਇਹਦਾ ਜਿਹੜਾ ਉਹ 2.5 ਲੱਖ ਦੇ ਕਰੀਬ ਪ੍ਰਤੀ ਏਕੜ ਦਾ ਜਿਹੜਾ ਹੈ ਕਮਾ ਰਹੇ ਹੋ ਤੁਸੀਂ, ਤੇ ਖਰਚਾ ਕਿੰਨਾ ਕੁ ਆਉਂਦਾ ਹੈ?
ਹਾਂਜੀ ਹਾਂਜੀ ਹਾਂਜੀ।
ਖਰਚੇ ਬਾਰੇ ਸਾਡੇ ਜ਼ਰੂਰ ਦੱਸੋ ਸਾਨੂੰ।
ਵੀ ਖਰਚਾ ਮਤਲਬ ਵੀ 3000 ਤੋਂ ਲੈ ਕੇ 5000 ਤੱਕ ਜੀ, ਵਿੱਚੇ ਬੀਜ ਆ ਗਈ, ਵਿੱਚੇ ਸਪਰੇਅ ਆ ਗਈ ਤੇ ਵਿੱਚੇ ਲੇਬਰ ਆ ਗਈ ਮਤਲਬ।
ਹਾਂ ਹਾਂ, ਅੱਛਾ, ਤੇ
ਬਾਕੀ ਹੋਰ ਆ ਚਿੱਟੇ ਮੱਛਰ ਮੱਖੀ ਦਾ ਡਰ ਨਹੀਂ ਜੀ ਇਹਨੂੰ। ਵੀ ਜੀ ਖੇਤ ਆ ਕੇ ਦੇਖਿਆ ਲੋਕ ਡੇਲੀ ਢੋਲੀਆਂ ਚੱਕੀ ਫਿਰਦੇ ਜੀ।
ਅੱਛਾ ਅੱਛਾ, ਹਾਂ, ਅੱਛਾ।
ਹਰ ਅਸੀਂ ਮਤਲਬ ਜਦੋਂ ਫਲ ਚੱਕਿਆ ਉਦੋਂ ਤਿੰਨ ਸਪਰੇਆਂ ਮਾਰੀਆਂ ਇਹਦੇ। ਹਾਂਜੀ
ਜਿਵੇਂ ਇਸ ਵਾਰ ਜਿਹੜਾ ਇਸ ਇਲਾਕੇ ਦੇ ਵਿੱਚ ਚਿੱਟਾ ਮੱਛਰ ਆ ਬਹੁਤ ਵੱਡਾ ਨੁਕਸਾਨ ਕੀਤਾ ਹੈ ਨਰਮੇ ਨੂੰ, ਤਾਂ ਇਹਨੂੰ ਕੋਈ ਮੱਖੀ ਜਾਂ ਮੱਛਰ ਕੋਈ ਬਿਮਾਰੀ ਨਹੀਂ ਲੱਗੀ?
ਹਾਂਜੀ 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 ਹਾਂਜੀ। ਵੀ 1% ਵੀ ਨਹੀਂ ਜਮਾ ਜੀ।
ਅੱਛਾ, ਤੇ ਸਪਰੇਆਂ ਵੀ ਤੁਸੀਂ ਘੱਟ ਕੀਤਾ ਤੇ ਪਾਣੀ ਵੀ ਬਹੁਤ ਘੱਟ ਲੋੜ ਪੈਂਦੀ ਹੈ, ਪਾਣੀ ਦੋ ਲਾਏ ਨੇ।
ਹਾਂਜੀ, ਮੈਂ ਪਾਣੀ ਦੋ ਲਾਏ ਆਪਾਂ। ਹਾਂ, ਉਹ ਵੀ ਦੋ ਦੀ ਵੀ ਜ਼ਰੂਰਤ ਨਹੀਂ ਸੀਗੀ ਵੀ ਸਾਨੂੰ ਐਂ ਲੱਗੇ ਵੀ ਲਾਈਏ ਪਾਣੀ।
ਅੱਛਾ ਅੱਛਾ।
ਹਾਂਜੀ।
ਜਿਵੇਂ ਅਸੀਂ ਦੇਖਦੇ ਹਾਂ ਜਿਹੜੇ ਡੰਗਰ ਨੇ ਅੱਜ ਕੱਲ੍ਹ, ਜਿਹੜੇ ਅਵਾਰਾ ਪਸ਼ੂ ਨੇ, ਉਹਨਾਂ ਨਾਲ ਕਾਫੀ ਨੁਕਸਾਨ ਹੁੰਦਾ ਫਸਲਾਂ ਨੂੰ, ਤਾਂ ਉਹ ਇਹਨਾਂ ਦੇ ਵੀ ਦਾਲ ਨੂੰ ਨੁਕਸਾਨ ਹੁੰਦਾ ਹੋਊਗਾ?
ਨਹੀਂ ਨਹੀਂ ਜੀ, ਹਰ ਰਾਤ ਨਹੀਂ ਖਾਂਦਾ। ਜਿਹੜੇ ਹਰ ਹਰ ਹੈ ਇਹ 'ਚ ਪਸ਼ੂ ਨਹੀਂ ਕੋਈ ਫਲੀ ਵੀ ਨਹੀਂ ਤੋੜਦਾ ਜੀ।
ਅੱਛਾ
ਹਾਂ, ਜੇ ਪਸ਼ੂ ਵੜਦਾ ਸੀ ਆ, ਮਤਲਬ ਵੀ ਜੋ ਵਿੱਚ ਘਾਸ ਆ ਉਹ ਖਾਂਦਾ ਜੀ ਆ, ਵੀ ਫਲੀ ਨਹੀਂ ਕੋਈ ਵੀ ਨਹੀਂ ਖਾਂਦਾ।
ਅੱਛਾ, ਪਸ਼ੂ ਅਵਾਰਾ ਪਸ਼ੂ ਵੀ ਨਹੀਂ ਹੁੰਦਾ। ਅੱਛਾ, ਫਲੀ ਨਹੀਂ ਖਾਂਦਾ ਸੀ। ਅੱਛਾ, ਇਸ ਹਿਸਾਬ ਨਾਲ ਤਾਂ ਤੁਹਾਡਾ ਜਿਹੜਾ ਖਰਚਾ ਬਹੁਤ ਘੱਟ ਹੋਇਆ ਤੇ ਮੁਨਾਫਾ ਜ਼ਿਆਦਾ ਹੋ ਰਿਹਾ।
ਹਾਂਜੀ,
ਤੇ ਇੱਕ ਜ਼ਰੂਰ ਮੈਨੂੰ ਦੱਸੋ ਕਿ ਇਹਦਾ ਬਿਜਾਈ ਦਾ ਕੀ ਟਾਈਮ ਆ, ਕਿਹੜੇ ਟਾਈਮ ਤੁਸੀਂ ਇਹਦੀ ਬਿਜਾਈ ਕੀਤੀ ਤੇ ਕਿਹੜਾ ਬੀਜ ਤੁਸੀਂ ਵਰਤਿਆ?
ਇਹ ਪੂਸਾ ਯੂਨੀਵਰਸਿਟੀ ਦਾ ਜੀ।
ਅੱਛਾ ਅੱਛਾ
ਇਹ ਆਪਾਂ ਕੀਤੀ ਮਤਲਬ ਬਿਜਾਈ 6 ਏਕੜ ਨੂੰ ਕੀਤੀ ਹੈ, 145 ਦਿਨਾਂ ਦੀ ਮਤਲਬ ਖੇਤੀ ਹੈ ਜੀ ਕੁੱਲ।
ਅੱਛਾ,
ਹਾਂ ਹਾਂਜੀ ਹਾਂਜੀ।
145 ਦਿਨਾਂ ਦੀ, ਠੀਕ ਹੈ। ਤੇ ਇਹ ਇਸ ਸਮੇਂ ਜਿਹੜਾ ਤੁਸੀਂ ਇਹਦੇ ਤੋਂ ਫਿਰ ਫਸਲ ਬਾਜ਼ਾਰ 'ਚ ਵੇਚ ਰਹੇ ਹੋ ਜਾਂ ਕੋਈ ਬੀਜ ਤਿਆਰ ਕਰ ਰਹੇ ਹੋ, ਕੀ ਕਰ ਰਹੇ ਹੋ ਤੁਸੀਂ?
ਨਹੀਂ, ਮਤਲਬ ਬਾਜ਼ਾਰ 'ਚ ਨਹੀਂ ਅਸੀਂ ਵੇਚਦੇ, ਅਸੀਂ ਕਿਸਾਨਾਂ ਨੂੰ ਦੇਵਾਂਗੇ, ਬਾਜ਼ਾਰ ਇਕੱਠੇ ਨਹੀਂ ਦਿੰਦੇ ਵੀ ਕਿਸਾਨਾਂ ਨੂੰ।
ਅੱਛਾ
ਅਸੀਂ ਮਤਲਬ ਦੀ ਬੁਕਿੰਗ ਚਾਲੂ ਆ ਹੁਣ 300 ਰੁਪਏ ਕਿਲੋ।
ਅੱਛਾ ਅੱਛਾ, 300 ਰੁਪਏ ਕਿਲੋ ਬੁਕਿੰਗ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਇਹ ਜੇ ਆਪਾਂ ਝਾੜ ਦੀ ਗੱਲ ਕਰੀਏ ਤਾਂ ਇੱਕ ਏਕੜ ਦੇ ਵਿੱਚ ਕਿੰਨਾ ਕੁ ਝਾੜ ਨਿਕਲਿਆ ਆਉਂਦਾ ਇਹਦਾ, ਕਿੰਨੇ ਕੁ ਜਿਹੜੀ ਅਰਹਰ ਹੋ ਜਾਂਦੀ ਹੈ?
ਹਾਂਜੀ। ਵੀ 7 ਤੋਂ 8 ਕੁਇੰਟਲ ਤੱਕ ਦਾ ਝਾੜ ਹੈ ਜੀ ਇਹਦਾ।
8 ਕੁਇੰਟਲ ਘੱਟੋ ਘੱਟ ਝਾੜ ਹੈਗਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਤੇ ਦੇਖੋ, ਝਾੜ ਇੰਨਾ ਜ਼ਿਆਦਾ, ਝਾੜ ਜ਼ਿਆਦਾ ਆ, ਰੇਟ ਜ਼ਿਆਦਾ ਆ, ਫਿਰ ਖਰਚਾ ਕੋਈ ਨਹੀਂ ਹੈ। ਤਾਂ ਇਸ ਲਹਿਜੇ ਨਾਲ ਇਹ ਕਿਸਾਨ ਨੇ 2 ਏਕੜ ਦੇ ਵਿੱਚ ਜਿਹੜੀ ਇਹ ਫਸਲ ਲਾਈ ਤੇ ਉਹਦੇ ਵਿੱਚੋਂ ਪ੍ਰਤੀ ਏਕੜ 2.25 ਲੱਖ ਰੁਪਏ ਦਾ ਜਿਹੜਾ ਮੁਨਾਫਾ ਕਮਾ ਰਿਹਾ ਹੈ। ਇਸ ਕਰਕੇ ਕਿਸਾਨਾਂ ਦੇ ਜਿਹੜੇ ਵਾਰੇ ਨਿਆਰੇ ਹੋ ਰਹੇ ਨੇ। ਤੇ ਮੈਂ ਇੱਕ ਜ਼ਰੂਰ ਕੁਐਸਚਨ ਕਰਾਂਗਾ, ਤੁਹਾਨੂੰ ਸਵਾਲ ਕਰਦਾ ਕਿ ਕਿਸਾਨ, ਜਿਵੇਂ ਅਸੀਂ ਦੇਖਦੇ ਹਾਂ ਦਾਲਾਂ ਦੇ ਰੇਟ ਕਾਫੀ ਹਰ ਸਾਲ ਹੀ ਵੱਧ ਹੁੰਦੇ ਨੇ, ਕਿਸਾਨ ਕਿਉਂ ਇਸ ਵੱਲ ਘੱਟ ਰੁਚੀ ਲੈਂਦਾ ਹੈ, ਕਿਉਂ ਨਹੀਂ ਉਹ ਕਰਦਾ?
ਹਾਂਜੀ ਹਾਂਜੀ ਹਾਂਜੀ
ਜਿਵੇਂ ਤੁਸੀਂ ਮੁਨਾਫਾ ਕਮਾ ਰਹੇ ਹੋ, ਜੇ ਇਸ ਹਿਸਾਬ ਨਾਲ ਜਿਸ ਹਿਸਾਬ ਨਾਲ ਤੁਸੀਂ ਰੇਟ ਦੱਸ ਰਹੇ ਹੋ, ਜੇਕਰ ਇਹਦਾ ਅੱਧ ਵੀ ਹੁੰਦਾ ਤਾਂ ਵੀ ਤੁਹਾਨੂੰ ਪ੍ਰੋਫਿਟ ਹੈਗਾ ਆ, ਮੁਨਾਫਾ ਹੈਗਾ।
ਹਾਂਜੀ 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 ਹਾਂਜੀ।
ਤੇ ਇਹਦਾ ਕੀ ਤੁਹਾਨੂੰ ਕੀ ਲੱਗਦਾ ਕਾਰਨ?
ਬਸ ਕਿਸਾਨਾਂ ਦੇ ਦਿਮਾਗ 'ਚ ਇੱਕੋ ਹੀ ਬੜਾ ਜੀ, ਇਹਨੂੰ ਸੁੰਡੀ ਪੈਂਦੀ ਹੈ ਇਹਨੂੰ ਵੀ ਸੁੰਡੀ ਆ।
ਅੱਛਾ
ਲਾਸਟ ਤੇ ਆ ਕੇ ਤਿੰਨ ਸਪਰੇਆਂ ਕਰੀਆਂ ਸੀ ਮਤਲਬ 25 ਦਿਨਾਂ ਦੇ ਵਿੱਚ ਵਿੱਚ।
ਅੱਛਾ ਅੱਛਾ ਅੱਛਾ
ਬਸ ਲੋਕਾਂ ਨੂੰ ਐਂ ਹੈ ਵੀ ਸੁੰਡੀ ਪੈਂਦੀ ਹੈ, ਵੀ ਇਹਨੂੰ ਕੋਈ ਮਤਲਬ ਸੁੰਡੀ ਨਹੀਂ ਪੈਂਦੀ। ਜੇ ਆਪਾਂ ਦਸ ਮਗਰ ਤੋਂ ਐਂਡ ਜਾ ਕੇ ਤਿੰਨ ਸਪਰੇਆਂ ਕਰ ਦਾਂਗੇ, ਜਦੋਂ ਫਲ ਗਈਆਂ ਇਹਦੇ ਫੁੱਲ ਬਣਨ ਲੱਗ ਗਏ, ਵੀ ਕੋਈ ਪ੍ਰੋਬਲਮ ਨਹੀਂ
ਅੱਛਾ, ਹਾਂ, ਅੱਛਾ। ਤੇ ਫਿਰ ਅੱਗੇ ਤੁਹਾਡੀ ਕੀ ਸਲਾਹ ਹੈ, ਅੱਗੇ ਤੋਂ ਅਰਹਰ ਦੀ ਕਿੰਨੀ ਕੁ ਖੇਤੀ ਕਰੋਗੇ ਤੁਸੀਂ? ਕੀ ਦਾਲਾਂ ਦੀ ਖੇਤੀ ਦਾ ਕੀ ਤੁਹਾਡੀ ਭਵਿੱਖ 'ਚ ਕੀ ਪਲੈਨਿੰਗ ਹੈ ਤੁਹਾਡੀ, ਕੀ ਸਲਾਹ?
ਵੀ। ਅਗਲੇ ਸਾਲ ਅਰਹਰ ਦੀ ਖੇਤੀ 10 ਕਿੱਲੇ ਕਰਾਂਗੇ ਜੀ।
ਅੱਛਾ, 10 ਕਿੱਲੇ ਕਰੋਗੇ।
ਹਾਂਜੀ, 10 ਕਿੱਲੇ।
ਅੱਛਾ, ਤੇ ਕਿਸਾਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਕਿਸਾਨਾਂ ਨੂੰ ਇਹੀ ਹੈ, ਮਤਲਬ ਇਹੀ ਹੈ ਜੀ, ਮਤਲਬ ਆਪ ਪੁਰਾਣੇ ਨਵੀਆਂ ਫਸਲਾਂ ਬੀਜੋ ਜੋ ਮੁਨਾਫੇ ਹੀ ਹੋਣ, ਜਿਵੇਂ ਦਾਲਾਂ 'ਚ ਆ ਗਈਆਂ, ਜਿਵੇਂ ਕਿਉਂਕਿ ਮਤਲਬ ਧਨੀਆ ਲਾਉਣਾ 2 ਕਿੱਲੇ, ਦੇਖਦੇ ਹਾਂ ਗਾਹਾਂ ਕੀ ਬਣਦਾ ਉਹਦਾ।
ਹੂੰ ਹੂੰ ਹਾਂ, ਠੀਕ ਹੈ। ਤੇ ਇੱਕ ਖਾਸ ਗੱਲ ਇਹ ਹੈ ਕਿ ਜਿਹੜਾ ਮਾਨਸਾ ਬਠਿੰਡਾ ਵਾਲਾ ਏਰੀਆ, ਇਸ ਵਾਰ ਕਪਾਹ ਨਰਮੇ ਦੇ ਜਿਹੜੇ ਕਿਸਾਨ ਨੇ ਕਪਾਹ ਨਰਮਾ ਲਾਇਆ, ਉਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਚਿੱਟੀ ਮੱਖੀ ਕਰਕੇ। ਤੇ ਇਹੀ ਇਲਾਕਾ ਹੈ ਜਿੱਥੇ ਇਸ ਕਿਸਾਨ ਨੇ ਇਹ ਅਰਹਰ ਦੀ ਖੇਤੀ ਕੀਤੀ, ਕੋਈ ਨੁਕਸਾਨ ਨਹੀਂ, ਕੋਈ ਮੱਖੀ ਨਹੀਂ, ਕੋਈ ਖਰਚਾ ਨਹੀਂ, ਸਿਰਫ ਮੁਨਾਫਾ ਹੀ ਮੁਨਾਫਾ ਦਿਖ ਰਿਹਾ, ਜਿਵੇਂ ਇਹਨਾਂ ਨੇ ਦੱਸਿਆ। ਤਾਂ ਇਸ ਹਿਸਾਬ ਨਾਲ ਅਸੀਂ ਦੇਖ ਸਕਦੇ ਹਾਂ ਕਿ ਇਸ ਏਰੀਏ ਦੇ ਵਿੱਚ ਘੱਟ ਖਰਚੇ ਦੇ ਵਿੱਚ ਵੱਧ ਮੁਨਾਫਾ ਲਿਆ ਜਾ ਸਕਦਾ, ਜੇਕਰ ਕਿਸਾਨ ਥੋੜ੍ਹਾ ਜਿਹਾ ਚੇਤਨ ਹੋਵੇ, ਥੋੜ੍ਹਾ ਜਿਹਾ ਜਾਗਰੂਕ ਹੋਵੇ। ਹੋਰ ਤਾਂ ਹੋਰ ਇੱਕ ਗੱਲ ਹੋਰ ਜ਼ਰੂਰ ਇਹਨਾਂ ਤੋਂ ਮੈਨੂੰ ਪਤਾ ਲੱਗੀ ਹੈ ਕਿ ਜਿਹੜੀ ਇਹ ਆਪਾਂ ਤੁਸੀਂ ਫਸਲ ਕੱਟ ਲੈਂਦੇ ਹੋ ਉੱਪਰ, ਜਦੋਂ ਇਹ ਕੱਟਣ ਤੋਂ ਬਾਅਦ ਜਿਹੜਾ ਇਹ ਥੱਲੇ ਡੰਡੀ ਬਚਦੀ ਹੈ, ਇਹਦਾ ਕੀ ਕਰਦੇ ਹੋ?
ਹਾਂਜੀ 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 ਹਾਂਜੀ।
ਇਹਦਾ ਵੀ ਤਾਂ ਖਰਚਾ ਹੁੰਦਾ ਹੋਊਗਾ ਤੁਹਾਡਾ?
ਵੀ ਜਿਹੜਾ ਬਾਲਣ ਹੈ ਬਹੁਤ ਕੀਮਤੀ ਬਾਲਣ ਹੈ ਇਹ, ਵੀ ਇਹਨੂੰ ਆਪਾਂ ਆਪਣਾ 4 ਸਾਲ ਰੱਖੀ ਰੱਖੋ, ਪਹਿਲਾਂ ਤਾਂ ਖਰਾਬ ਨਹੀਂ ਹੁੰਦਾ ਇਹ।
ਅੱਛਾ, ਹਾਂ, ਅੱਛਾ
ਬਾਕੀ ਜਦੋਂ ਅੱਗ ਮਚਾਵਾਂਗੇ ਬਹੁਤ ਤਾਅ ਹੁੰਦਾ ਇਹ 'ਚ, ਬਹੁਤ ਜ਼ਿਆਦਾ ਸੇਕ ਹੁੰਦਾ ਇਹਦਾ।
ਅੱਛਾ ਅੱਛਾ। ਤੇ ਤੁਸੀਂ ਆਪ ਹੀ ਵਾਢੀ ਕਰਦੇ ਹੋ ਕਿ ਫਿਰ ਇਹਦਾ ਲੇਬਰ ਤੋਂ ਵਢਾਉਂਦੇ ਹੋ ਜਾਂ ਕਿਵੇਂ ਇਹਦਾ ਖਰਚੇ ਦਾ?
ਨਹੀਂ ਵੈਸੇ ਤੋਂ ਲੇਬਰ ਵਾਲੇ ਪਹਿਲਾਂ ਕਹਿੰਦੇ ਸੀ ਵੀ ਮਤਲਬ ਅਸੀਂ ਵੱਢ ਦਿਆਂਗੇ, ਕੱਢ ਦਿਆਂਗੇ, ਵੀ ਸਾਨੂੰ ਬਾਲਣ ਦੇ ਦਿਓ, ਪਰ ਸਾਡੇ ਕੋਲ ਟਾਈਮ ਸੀ ਵੀ ਸੋਚਿਆ ਵਿਆਹ ਵੱਡਾ ਕੱਢਾਂਗੇ।
ਹੂੰ, ਹਾਂ, ਅੱਛਾ ਅੱਛਾ, ਹਾਂ ਹਾਂ ਹਾਂ। ਅੱਛਾ, ਉਂਝ ਜੇ ਵਢਾਉਣੀ ਹੋਵੇ, ਤੁਸੀਂ ਜਿਵੇਂ ਦੱਸਿਆ ਸੀ ਕਿ ਪ੍ਰਤੀ ਏਕੜ ਦਾ 1500 ਰੁਪਇਆ ਲੇਬਰ ਤੁਹਾਨੂੰ ਖੁਦ ਦਿੰਦੀ ਹੈ।
ਹਾਂਜੀ ਹਾਂਜੀ, 1500 ਦੇ।
ਹਾਂ, ਦੇਖੋ ਇਹ ਮੇਨ ਜਗ੍ਹਾ ਕਿਤੇ ਮੇਨ ਗੱਲ ਇਹ ਹੈ ਕਿ ਕਿਤੇ ਅਸੀਂ ਜਿਹੜਾ ਹੈ ਲੇਬਰ ਦਾ ਖਰਚਾ ਹੁੰਦਾ ਆ ਵਾਢੀ ਦਾ, ਤਾਂ ਇਸ ਫਸਲ ਦੇ ਵਿੱਚ ਲੇਬਰ ਤੁਹਾਨੂੰ ਪੈਸੇ ਦਿੰਦੀ ਹੈ, ਆਪ ਵਾਢੀ ਕਰਦੀ ਹੈ, ਔਰ ਇਹਦੀ ਜਿਹੜੀ ਵਰਤੋਂ ਹੈ ਬਾਲਣ ਦੇ ਵਿੱਚ ਇਸ ਇਲਾਕੇ ਦੇ ਵਿੱਚ ਹੁੰਦੀ ਹੈ ਬਹੁਤ ਜ਼ਿਆਦਾ। ਔਰ ਹੋਰ ਇਸ ਤੋਂ ਖਾਸ ਗੱਲ ਇਹ ਹੈ ਕਿ ਜਿਹੜੀ ਦਾਲਾਂ ਨੇ, ਕੋਈ ਵੀ ਦਾਲ ਹੋਵੇ, ਅਰਹਰ ਵੀ ਉਹਨਾਂ ਵਿੱਚੋਂ ਇੱਕ ਹੈ, ਇਹ ਜੇ ਖੇਤ ਦੇ ਵਿੱਚ ਲਾਉਂਦੇ ਆ ਤਾਂ ਖੇਤ ਦੇ ਵਿੱਚ ਨਾਈਟ੍ਰੋਜਨ ਦੀ ਸ਼ਕਤੀ ਵੱਧਦੀ ਹੈ, ਖੇਤ ਦੀ ਜਿਹੜੀ ਮਿੱਟੀ ਦੀ ਤਾਕਤ ਆ ਉਹ ਵੀ ਵੱਧਦੀ ਹੈ। ਇਹ ਵੀ ਬਹੁਤ ਵੱਡਾ ਜਿਹੜਾ ਵਧੀਆ ਪੁਆਇੰਟ ਹੈ। ਤੇ ਇਸ ਹਿਸਾਬ ਨਾਲ ਅਸੀਂ ਦੇਖ ਸਕਦੇ ਹਾਂ ਜਿਹੜੇ ਅਰਹਰ ਦੀ ਫਸਲ ਆ, ਜਿਸ ਇਲਾਕੇ ਦੇ ਵਿੱਚ ਜੇ ਰੇਤਲੀ ਮਿੱਟੀ ਆ ਤੇ ਕਿਸਾਨਾਂ ਨਰਮਾ ਲਾ ਰਹੇ ਨੇ ਤੇ ਕਿਸਾਨਾਂ ਕੋਲ ਖਰਚੇ ਬਹੁਤ ਜ਼ਿਆਦਾ ਹੋ ਰਹੇ ਨੇ, ਉਸ ਇਲਾਕੇ ਦੇ ਵਿੱਚ ਇਹ ਫਸਲ ਕਿਸਾਨਾਂ ਲਈ ਇੱਕ ਵਰਦਾਨ ਹੋ ਕੇ ਜਿਹੜਾ ਸਾਬਤ ਹੋਈ ਹੈ ਤੇ ਕਿਸਾਨ ਖਾਸ ਕਰਕੇ ਛੋਟੀ ਕਿਸਾਨਾਂ ਲਈ ਇੱਕ ਬਹੁਤ ਵੱਡਾ ਵਰਦਾਨ ਹੋ ਸਕਦੀ ਹੈ। ਤੇ ਛੋਟੀ ਕਿਸਾਨ ਜੇਕਰ ਇਹ ਦਾਲਾਂ ਦੀ ਖੇਤੀ ਵੱਲ ਵਧੇ ਤਾਂ ਉਹਨਾਂ ਨੂੰ ਜ਼ਿਆਦਾ ਮੁਨਾਫਾ ਹੋ ਸਕਦਾ ਹੈ।